ਅੱਜ ਹੈ ਜੀ 27 ਅਗਸਤ 2025।
ਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਬੁੱਧਵਾਰ ਦਾ ਦਿਨ ਹੈ ਤੇ ਇਸ ਟਾਈਮ ਮੈਂ ਖੜਾ ਹਾਂ ਗੋਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਬਾਰ ਦੇ ਵਿੱਚ, ਜਿੱਥੇ ਪੰਜਾਬ ਦਾ ਸਭ ਤੋਂ ਵੱਡਾ ਜੋ ਮੇਲਾ ਹੈ ਛਪਾਰ ਦਾ ਮੇਲਾ, ਇਸੇ ਜਗ੍ਹਾ ਤੇ ਲੱਗੇਗਾ। ਤੇ ਇਹ ਜੋ ਮੇਲਾ 5 ਸਤੰਬਰ ਤੋਂ ਲੈ ਕੇ 11 ਸਤੰਬਰ ਤੱਕ ਲਗਭਗ ਚੱਲਦਾ ਹੈ ਤੇ ਬੜੀ ਦੂਰ ਦੂਰੋਂ ਜੋ ਸੰਗਤਾਂ ਨੇ, ਭਗਤ ਨੇ ਦਰਬਾਰ ਦੇ ਵਿੱਚ ਪਹੁੰਚਦੇ ਨੇ ਤੇ ਮੇਲੇ ਦਾ ਆਨੰਦ ਮਾਣਦੇ ਨੇ। ਸੋ ਅੱਜ ਦੀ ਵੀਡੀਓ ਤੁਹਾਨੂੰ ਛਪਾਰ ਮੇਲੇ ਦੀ ਅਪਡੇਟ ਵੀਡੀਓ ਦੇਵਾਂਗੇ ਕਿ ਛਪਾਰ ਮੇਲੇ ਦੀ ਕਿੰਨੀ ਤਿਆਰੀਆਂ ਹੋ ਗਈਆਂ, ਕਿੰਨੀ ਬਾਕੀ ਨੇ। ਤੇ ਅੱਜ ਤੋਂ ਇੱਕ ਹਫ਼ਤੇ ਬਾਅਦ ਜੋ ਛਪਾਰ ਦਾ ਮੇਲਾ ਹੈ, ਜੀ ਹਾਂ, ਮਾਲਵੇ ਦਾ ਸਭ ਤੋਂ ਮਸ਼ਹੂਰ ਮੇਲਾ ਛਪਾਰ ਦਾ ਮੇਲਾ ਇਸੇ ਜਗ੍ਹਾ ਤੇ ਲੱਗੇਗਾ। ਸੋ ਵੀਡੀਓ ਅਖੀਰ ਤੱਕ ਬਣੇ ਰਹੋ, ਛਪਾਰ ਮੇਲੇ ਦੀ ਪੂਰੀ ਅਪਡੇਟ ਵੀਡੀਓ ਤੁਹਾਨੂੰ ਇਸ ਚੈਨਲ ਤੇ ਦਿਖਾਵਾਂਗੇ। ਸੋ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਆਉਣ ਵਾਲੇ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਏਗਾ ਇਸ ਚੈਨਲ ਤੇ। ਤੇ ਤੁਸੀਂ ਡੇਲੀ ਦੇ ਅਪਡੇਟ ਵੀਡੀਓ ਤੁਸੀਂ ਇਸ ਚੈਨਲ ਤੇ ਦੇਖ ਸਕਦੇ ਹੋ। ਤੇ ਆਪਣੇ ਫੈਮਿਲੀ ਮੈਂਬਰ ਦੇ ਵਿੱਚ ਵੀ ਸ਼ੇਅਰ ਕਰੋ ਵੀਡੀਓ ਨੂੰ ਵੱਧ ਤੋਂ ਵੱਧ। ਤੇ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel RS Gupta ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਦੇਖੋ ਜੀ, ਵਧੀਆ ਹੀ ਹੋਣਾ ਚਾਹੀਦਾ ਜ਼ਿੰਦਗੀ, ਚਾਰ ਦਿਨਾਂ ਦਾ ਕੋਈ ਪਤਾ ਨਹੀਂ ਜ਼ਿੰਦਗੀ ਤੋਂ ਉਡਾਰੀ ਕਦੋਂ ਮਾਰ ਜਾਣਾ। ਇਸੇ ਲਈ ਸਦਾ ਹੱਸਦੇ ਰਹੋ, ਸਦਾ ਵੱਸਦੇ ਰਹੋ, ਇਹੀ ਮੇਰੀ ਅਰਦਾਸ ਹੈ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ ਹਰ ਸਾਲ ਸਤੰਬਰ ਦੇ ਵਿੱਚ ਲੱਗਦਾ ਹੈ ਪਿੰਡ ਛਪਾਰ ਦੇ ਵਿੱਚ। ਤੇ ਆਪਾਂ ਇਸ ਟਾਈਮ ਚੱਲੇ ਹਾਂ ਪਿੰਡ ਛਪਾਰ ਤੇ ਛਪਾਰ ਮੇਲੇ ਦੀ ਕਿੰਨੀ ਤਿਆਰੀਆਂ ਹੋ ਗਈਆਂ, ਕਿੰਨੀ ਤਿਆਰੀਆਂ ਬਾਕੀ ਆ, ਤੁਸੀਂ ਸਾਰੇ ਇਸ ਵੀਡੀਓ 'ਚ ਦੇਖ ਸਕੋਗੇ। ਸੋ ਜਿਵੇਂ ਤੁਸੀਂ ਦੇਖ ਸਕਦੇ ਹੋ, ਅੱਗੇ ਜਿਹੜਾ ਪਿੰਡ ਹੈ, ਇਹ ਪਿੰਡ ਛਪਾਰ ਹੈ ਜੀ। ਤੇ ਜੋ ਛਪਾਰ ਦਾ ਮੇਲਾ ਹੈ ਹਰ ਸਾਲ ਲੱਗਦਾ ਸਤੰਬਰ ਦੇ ਵਿੱਚ। ਤੇ ਆਹ ਛਪਾਰ ਦਾ ਜਿਹੜਾ ਤੁਸੀਂ ਲੋਗੋ ਦੇਖ ਸਕਦੇ ਹੋ ਇਸ ਜਗ੍ਹਾ ਤੇ, ਤੇ ਇਹ ਸਿੱਧਾ ਰਸਤਾ ਚਲੇ ਜਾਂਦਾ ਹੈ ਪਿੰਡ ਛਪਾਰ ਨੂੰ। ਅੱਜ ਦੀ ਵੀਡੀਓ ਤੁਹਾਨੂੰ ਛਪਾਰ ਦੇ ਮੇਲੇ ਦੀਆਂ ਰੌਣਕਾਂ ਦਿਖਾਵਾਂਗੇ ਕਿ ਛਪਾਰ ਦੇ ਮੇਲੇ ਦੀਆਂ ਜੋ ਤਿਆਰੀਆਂ ਨੇ, ਕਿੰਨੀਆਂ ਕੁ ਤਿਆਰੀਆਂ ਹੋ ਗਈਆਂ ਤੇ ਕਿੰਨੀ ਕੁ ਤਿਆਰੀ ਬਾਕੀ ਹੈ। ਸਾਰੀ ਅਪਡੇਟ ਵੀਡੀਓ ਤੁਸੀਂ ਅੱਜ ਦੀ ਇਸ ਵੀਡੀਓ 'ਚ ਦੇਖ ਸਕੋਗੇ। ਸੋ ਅੱਜ ਹੈ 27 ਅਗਸਤ 2025 ਤੇ ਅੱਜ ਤੋਂ ਲਗਭਗ ਇੱਕ ਹਫ਼ਤੇ ਬਾਅਦ ਜੋ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਹੈ, ਜੀ ਹਾਂ, ਮੈਂ ਛਪਾਰ ਮੇਲੇ ਦੀ ਗੱਲ ਕਰ ਰਿਹਾ ਹਾਂ, ਜੋ ਕਿ ਕਾਫੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਮਸ਼ਹੂਰ ਹੈ ਤੇ ਬੜੀ ਦੂਰ ਦੂਰੋਂ ਜਿਹੜੇ ਲੋਕ ਨੇ ਛਪਾਰ ਦੇ ਮੇਲੇ ਆਉਂਦੇ ਨੇ ਤੇ ਮੇਲੇ ਦਾ ਪੂਰਾ ਪੂਰਾ ਆਨੰਦ ਮਾਣਦੇ ਨੇ।
ਸੋ ਅੱਜ ਦੀ ਤੁਹਾਨੂੰ ਅਪਡੇਟ ਵੀਡੀਓ ਦਿਖਾਉਣ ਲੱਗੇ ਹਾਂ ਛਪਾਰ ਦੇ ਮੇਲੇ ਦੀ ਤੇ ਚੱਲੇ ਹਾਂ ਛਪਾਰ। ਸੋ ਵੀਡੀਓ ਅਖੀਰ ਤੱਕ ਬਨੇ ਰਹੋ ਤੇ ਛਪਾਰ ਮੇਲੇ ਦੀ ਡੇਲੀ ਦੀ ਅਪਡੇਟ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਛਪਾਰ ਦਾ ਮੇਲਾ ਜਦੋਂ ਸ਼ੁਰੂ ਹੋਏਗਾ ਤੇ ਤੁਹਾਨੂੰ ਉਦੋਂ ਦੀ ਹੀ ਵੀਡੀਓ ਇਸ ਚੈਨਲ ਤੇ ਦੇਖਣ ਨੂੰ ਮਿਲੇਗਾ। ਬਸ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣਾ ਪਿਆਰ ਤੇ ਸਪੋਰਟ ਹਮੇਸ਼ਾ ਬਣਾਏ ਰੱਖਣਾ। ਸੋ ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ ਛਪਾਰ ਤੇ ਦਿਖਾਉਂਦੇ ਹਾਂ ਤੁਹਾਨੂੰ ਛਪਾਰ ਮੇਲੇ ਦੀਆਂ ਕਿੰਨੀਆਂ ਤਿਆਰੀਆਂ ਹੋ ਗਈਆਂ ਤੇ ਕਿੰਨੀ ਤਿਆਰੀ ਬਾਕੀ ਹੈ। ਸੋ ਚਲੋ ਜੀ। ਲੋ ਜੀ, ਛਪਾਰ ਦਾ ਮੇਲਾ ਇਸ ਜਗ੍ਹਾ ਤੋਂ ਸ਼ੁਰੂ ਹੋ ਜਾਂਦਾ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਦੁਕਾਨਾਂ ਸਜਣੀਆਂ ਸ਼ੁਰੂ ਹੋ ਗਈਆਂ, ਠੀਕ ਹੈ ਜੀ। ਇੱਧਰਲੇ ਪਾਸੇ ਤੁਹਾਨੂੰ ਪਾਥੀ, ਖਜਲਾ, ਹੋਰ ਵੀ ਤੁਹਾਨੂੰ ਦੁਕਾਨਾਂ ਹੈ ਦੇਖਣ ਨੂੰ ਮਿਲੇਗਾ। ਤੇ ਛਪਾਰ ਦੇ ਮੇਲੇ ਨੂੰ ਇੰਨਾ ਰਸ਼ ਹੋ ਜਾਂਦਾ ਹੈ, ਇਸ ਜਗ੍ਹਾ ਤੇ ਪੈਰ ਰੱਖਣਾ ਹੀ ਬਹੁਤ ਔਖਾ ਹੋ ਜਾਂਦਾ ਹੈ ਤੇ ਦੇਖ ਸਕਦੇ ਹੋ। ਤੇ ਇਹ ਸਿੱਧਾ ਰਸਤਾ ਚਲਿਆ ਜਾਂਦਾ ਲਤਾਲੇ ਨੂੰ ਤੇ ਆਹ ਚਲਿਆ ਜਾਂਦਾ ਸਿੱਧਾ ਰਸ਼ੀਨ ਪਿੰਡ ਨੂੰ। ਸੋ ਇਸੇ ਜਗ੍ਹਾ ਤੇ ਜੋ ਮੇਲਾ ਹੈ ਲੱਗਦਾ ਹੈ ਤੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ ਇਸ ਜਗ੍ਹਾ ਤੇ, ਪੈਰ ਰੱਖਣ ਨੂੰ ਵੀ ਥਾਂ ਨਹੀਂ ਹੁੰਦਾ। ਤੇ ਹਜੇ ਤੁਹਾਨੂੰ ਦਿਖਾ ਰਹੇ ਹਾਂ ਇਹ ਵੀਡੀਓ। ਲੋ ਜੀ, ਚੈੱਕ ਕਰੋ ਜੀ, ਇਹ ਜਿਹੜਾ ਪਿੰਡ ਛਪਾਰ ਹੈ, ਛਪਾਰ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ ਆ ਤੇ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਮਸ਼ਹੂਰ ਸਭ ਤੋਂ ਵੱਡਾ ਛਪਾਰ ਦਾ ਮੇਲਾ। ਦੇਖੋ ਜੀ, ਇਸੇ ਜਗ੍ਹਾ ਤੇ ਲੱਗੇਗਾ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। 5 ਸਤੰਬਰ ਤੋਂ ਜੋ ਮੇਲਾ ਹੈ ਲੱਗੇਗਾ ਤੇ ਲਗਭਗ 11 ਸਤੰਬਰ ਤੱਕ ਜੋ ਮੇਲਾ ਹੈ ਚੱਲੇਗਾ ਜੀ। ਤੇ ਕਾਫੀ ਦਿਨਾਂ ਬਾਅਦ ਅੱਜ ਮੀਂਹ ਦਾ ਜਿਹੜਾ ਰੋਕਾ ਲੱਗਿਆ ਹੈ, ਨਹੀਂ ਤਾਂ ਮੀਂਹ ਪੈਂਦੇ ਨੂੰ 2-3 ਦਿਨ ਹੋ ਗਏ ਸੀਗੇ ਤੇ ਮੀਂਹ ਕਰਕੇ ਜੋ ਤਿਆਰੀਆਂ ਨੇ ਉਹ ਠੱਪ ਸੀ। ਤੇ ਫਿਲਹਾਲ ਜੋ ਤਿਆਰੀਆਂ ਹੈ ਛਪਾਰ ਮੇਲੇ ਦੀਆਂ ਤੁਸੀਂ ਦੇਖ ਸਕਦੇ ਹੋ। ਇਸ ਜਗ੍ਹਾ ਤੇ ਜੋ ਝੂਲੇ ਲੱਗਣੇ ਸ਼ੁਰੂ ਹੋ ਚੁੱਕੇ ਨੇ ਤੇ ਦੇਖੋ ਜੀ, ਝੂਲੇ ਲੱਗਣੇ ਸ਼ੁਰੂ ਹੋ ਗਏ ਇਸ ਜਗ੍ਹਾ ਤੇ। ਤੇ ਇਸ ਜਗ੍ਹਾ ਤੇ ਸਟਾਲਾਂ ਖਜਲੇ ਦੀਆਂ ਹੋਰ ਜੋ ਵੀ ਹੈ ਤੁਹਾਨੂੰ ਸਟਾਲਾਂ ਦੇਖਣ ਨੂੰ ਮਿਲਣਗੇ। ਤੇ ਦੇਖੋ ਜੀ, ਇਸੇ ਜਗ੍ਹਾ ਤੇ ਲੱਗੇਗਾ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਛਪਾਰ ਦਾ ਮੇਲਾ ਜੀ। ਲਓ ਜੀ, ਚੈੱਕ ਕਰੋ ਜੀ, ਜਿਹੜੇ ਝੂਲੇ ਨੇ ਲੱਗਣੇ ਸ਼ੁਰੂ ਹੋ ਗਏ ਇਸ ਜਗ੍ਹਾ ਤੇ। ਮੇਰੇ ਹਿਸਾਬ ਨਾਲ ਲੱਗੇਗਾ ਚੰਡੋਲ ਤੇ ਕਿਸ਼ਤੀ ਵੀ ਲੱਗੇਗਾ, ਠੀਕ ਹੈ ਜੀ, ਕਿਸ਼ਤੀ। ਹੋਰ ਜੋ ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ।
ਇਸ ਜਗ੍ਹਾ ਤੇ ਇੰਨਾ ਰਸ਼ ਹੋ ਜਾਂਦਾ ਹੈ ਕਿ ਪੈਰ ਰੱਖਣ ਵਾਸਤੇ ਵੀ ਜਗ੍ਹਾ ਨਹੀਂ ਹੁੰਦਾ, ਠੀਕ ਹੈ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਤੇ ਆਪਣਾ ਪਿਆਰ ਤੇ ਸਪੋਰਟ ਹਮੇਸ਼ਾ ਬਣਾਏ ਰੱਖਣਾ। ਛਪਾਰ ਮੇਲੇ ਦੀ ਡੇਲੀ ਦੇ ਅਪਡੇਟ ਵੀਡੀਓ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲੇਗਾ। ਤੇ ਅੱਗੇ ਦਰਬਾਰ ਹੈ ਜੀ ਗੁੱਗਾ ਜਾਹਰ ਵੀਰ ਜੀ ਦਾ, ਤੇ ਆਪਾਂ ਮੱਥਾ ਵੀ ਟੇਕ ਕੇ ਆਵਾਂਗੇ, ਦਰਸ਼ਨ ਵੀ ਕਰਕੇ ਆਵਾਂਗੇ ਤੇ ਬਾਹਰ ਦਾ ਜੋ ਤੁਹਾਨੂੰ ਨਜ਼ਾਰਾ ਹੈ ਦਿਖਾ ਰਹੇ ਹਾਂ ਇਸ ਟਾਈਮ। ਸੋ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ ਜੀ। ਚਲੋ ਜੀ। ਸੋ ਜੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਇਸ ਧਰਤੀ ਤੇ ਅਕਸਰ ਮੇਲੇ ਲੱਗਦੇ ਰਹਿੰਦੇ ਨੇ। ਉਹਨਾਂ ਮੇਲਿਆਂ ਵਿੱਚੋਂ ਇੱਕ ਮੇਲਾ ਹੈ ਛਪਾਰ ਦਾ ਮੇਲਾ, ਜੋ ਕਿ 1100 ਸਾਲਾਂ ਤੋਂ ਲੱਗਦਾ ਆ ਰਿਹਾ ਹੈ। ਛਪਾਰ ਦਾ ਮੇਲਾ ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ ਤੇ ਇਤਿਹਾਸਿਕ ਮੇਲਾ। ਤੇ ਇਹ ਮੇਲਾ ਜੋ ਹੈ 5 ਸਤੰਬਰ ਤੋਂ ਲੈ ਕੇ 11 ਸਤੰਬਰ ਤੱਕ ਲੱਗੇਗਾ। ਤੇ ਆਪਾਂ ਖੜੇ ਹਾਂ ਇਸ ਟਾਈਮ ਦਰਬਾਰ ਦੇ ਸਾਹਮਣੇ। ਅੰਦਰ ਚੱਲਦੇ ਹਾਂ ਜੀ, ਮੱਥਾ ਟੇਕਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਬਾਹਰ ਦਾ ਜੋ ਨਜ਼ਾਰਾ ਹੈ ਉਹ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਕਿ ਕਿੰਨੀ ਤਿਆਰੀਆਂ ਹੋ ਗਈਆਂ ਤੇ ਕਿੰਨੀ ਤਿਆਰੀਆਂ ਬਾਕੀ ਨੇ। ਤੇ ਛਪਾਰ ਮੇਲੇ ਦੀ ਡੇਲੀ ਦੇ ਅਪਡੇਟ ਵੀਡੀਓ ਤੁਸੀਂ ਇਸ ਚੈਨਲ ਤੇ ਦੇਖ ਸਕੋਗੇ। ਤੇ ਅੱਜ ਹੈ
27 ਅਗਸਤ 2025 ਤੇ ਟਾਈਮ 6:38 ਹੋ ਗਏ ਸ਼ਾਮ ਦੇ।
ਦੇਖ ਸਕਦੇ ਹੋ ਟਾਈਮ ਤੁਸੀਂ ਤੇ ਦੇਖ ਸਕਦੇ ਹੋ ਇਹ ਲੋਕੇਸ਼ਨ ਹੈ ਜੀ। ਸਾਰਾ ਮੇਲਾ ਇਸ ਜਗ੍ਹਾ ਤੇ ਲੱਗੇਗਾ, ਪੂਰਾ ਰਸ਼ ਹੋ ਜਾਂਦਾ ਹੈ ਤੇ ਇੱਥੇ ਤੁਹਾਨੂੰ ਖਜਲਾ ਮਿਲ ਜਾਏਗਾ, ਪਾਥੀਆਂ ਮਿਲ ਜਾਏਗਾ, ਠੀਕ ਹੈ ਜੀ। ਹੋਰ ਅੰਕਲ ਜੀ ਠੀਕ ਹੋ? ਵਧੀਆ। ਤੇ ਚੱਲਦੇ ਹਾਂ ਜੀ ਅੰਦਰ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ ਤੇ ਤੁਸੀਂ ਵੀ ਦਰਸ਼ਨ ਕਰੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਤੇ ਇਸ ਜਗ੍ਹਾ ਤੇ ਮਿਲ ਜਾਏਗਾ ਤੁਹਾਨੂੰ ਪ੍ਰਸ਼ਾਦ, ਤੇ ਪ੍ਰਸ਼ਾਦ ਦੇ ਵਿੱਚ ਤੁਹਾਨੂੰ ਜੋ ਵੀ ਹੈ ਖਿੱਲਾ ਹੋ ਗਏ, ਕਣਕ ਹੋ ਗਏ, ਸੇਮੀਆਂ ਹੋ ਗਏ, ਤੇਲ ਹੋ ਗਏ ਤੇ ਬਾਬਿਆਂ ਦੇ ਜੋ ਜੋੜਾ ਹੈ ਇਸ ਜਗ੍ਹਾ ਤੇ ਚੜ੍ਹਦਾ ਆ, ਠੀਕ ਹੈ, ਦਰਬਾਰ ਦੇ ਵਿੱਚ। ਤੇ ਦੇਖ ਸਕਦੇ ਹੋ। ਸੋ ਚੱਲਦੇ ਹਾਂ ਅੰਦਰ ਤੇ ਦਰਸ਼ਨ ਕਰਦੇ ਹਾਂ। ਤੁਸੀਂ ਵੀ ਦਰਸ਼ਨ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ। ਜੈ ਪੀਰਾਂ ਦੀ। Very good. ਲੋ ਜੀ ਲੋ, ਇਸੇ ਜਗ੍ਹਾ ਤੇ ਲੱਗੇਗਾ ਛਪਾਰ ਦਾ ਮੇਲਾ। ਇਸ ਜਗ੍ਹਾ ਤੇ 7 ਵਾਰੀ ਮਿੱਟੀ ਕੱਢ ਕੇ ਅੰਦਰ ਮੱਥਾ ਟੇਕਣ ਦੇ ਵਾਸਤੇ ਜਾਣਾ ਪੈਂਦਾ ਆ ਤੇ ਦੇਖ ਸਕਦੇ ਹੋ। ਸੋ ਮੇਰੀ ਇਹੀ ਅਰਦਾਸ ਹੈ, ਜੋ ਵੀ ਇਹ ਵੀਡੀਓ ਦੇਖ ਰਹੇ ਨੇ ਉਹਨਾਂ ਦੀ ਸਾਰੀ ਮਨੋਕਾਮਨਾਵਾਂ ਪੂਰੀ ਹੋਣ ਤੇ ਗੁੱਗਾ ਜਾਹਰ ਵੀਰ ਜੀ ਦੀ ਜੋ ਕਿਰਪਾ ਹੈ ਉਹਨਾਂ ਸਾਰੇ ਭਗਤਾਂ ਤੇ ਬਣਿਆ ਰਹੇ, ਜੋ ਵੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਪੂਜਦੇ ਨੇ, ਠੀਕ ਹੈ ਜੀ। ਲਓ ਜੀ, ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਹੋ ਗੁੱਗਾ ਜਾਹਰ ਵੀਰ ਜੀ ਦੀ। ਲਓ ਜੀ, ਛਪਾਰ ਦਾ ਮੇਲਾ 1100 ਸਾਲਾਂ ਤੋਂ ਲੱਗਦਾ ਆ ਰਿਹਾ ਹੈ ਪਿੰਡ ਛਪਾਰ ਦੇ ਵਿੱਚ। ਛਪਾਰ ਦਾ ਮੇਲਾ ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਹਰ ਸਾਲ ਲੱਗਦਾ ਹੈ ਸਤੰਬਰ ਦੇ ਵਿੱਚ, ਤੇ ਇਸ ਸਾਲ ਜੋ ਹੈ ਮੇਲਾ ਲੱਗਣ ਜਾ ਰਿਹਾ ਸਤੰਬਰ ਦੇ ਵਿੱਚ 5 ਸਤੰਬਰ ਤੋਂ। 5 ਸਤੰਬਰ ਤੋਂ ਲੈ ਕੇ 11 ਸਤੰਬਰ ਤੱਕ ਜੋ ਮੇਲਾ ਹੈ ਛਪਾਰ ਦਾ ਇਹ ਲੱਗੇਗਾ। ਇਹ ਮੇਲਾ ਮੈਂ ਹਰੇਕ ਵੀਡੀਓ 'ਚ ਦੱਸਦਾ ਆ ਰਿਹਾ, ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ, ਧਾਰਮਿਕ ਮੇਲਾ ਹੈ ਤੇ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਜੋ ਭਗਤ ਨੇ, ਜੋ ਸ਼ਰਧਾਲੂ ਨੇ, ਉਹ ਦਰਬਾਰ ਦੇ ਵਿੱਚ ਆਉਂਦੇ ਨੇ। ਤੇ ਤੁਸੀਂ ਵੀ ਦਰਬਾਰ ਦੇ ਵਿੱਚ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਆਓ ਤੇ ਜ਼ਿੰਦਗੀ ਨੂੰ ਸਫਲ ਬਣਾਓ। ਜੈ ਪੀਰਾਂ ਦੀ। ਸੋ ਦਰਸ਼ਨ ਕਰੋ ਜੀ। ਜੈ ਪੀਰਾਂ ਦੀ ਜੈ ਹੋ ਗੁੱਗਾ ਜਾਹਰਵੀਰ ਜੀ। ਜੋ ਵੀ ਲਾਈਵ ਦੇਖ ਰਹੇ ਨੇ, ਦਰਸ਼ਨ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਛਪਾਰ ਮੇਲੇ ਦੀ ਡੇਲੀ ਦੀ ਅਪਡੇਟ ਵੀਡੀਓ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲੇਗਾ। ਸੋ ਛਪਾਰ ਦਾ ਮੇਲਾ ਜਿਵੇਂ ਕਿ ਮੈਂ ਤੁਹਾਨੂੰ ਸਾਰੀ ਵੀਡੀਓ ਦੱਸਦਾ ਆ ਰਿਹਾ ਹਾਂ, ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ ਤੇ ਇਹ ਜੋ ਮੇਲਾ ਹੈ ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ। ਹਰ ਸਾਲ ਲੱਗਦਾ ਹੈ, ਸਤੰਬਰ ਦੇ ਵਿੱਚ ਲੱਗਦਾ ਹੈ ਤੇ ਬੜਾ ਰਸ਼ ਹੁੰਦਾ ਹੈ ਇਸ ਜਗ੍ਹਾ ਤੇ, ਤੇ ਦਿਨ ਰਾਤ ਜੋ ਮੇਲਾ ਹੈ ਇਹ ਚੱਲਦਾ ਹੈ।
ਬਾਬਾ ਸੁਣ ਮੇਰੀਆਂ ਫਰਿਆਦਾਂ, ਤੈਨੂੰ ਕਿਉਂ ਨਹੀਂ ਆਉਂਦੀਆਂ ਜਾਗਾਂ? ਸੁਣ ਮੇਰੀਆਂ ਫਰਿਆਦਾਂ, ਤੈਨੂੰ ਕਿਉਂ ਨਹੀਂ ਆਉਂਦੀਆਂ ਜਾਗਾਂ? ਤੈਨੂੰ ਕਿਉਂ ਨਹੀਂ ਆਉਂਦੀਆਂ ਜਾਗਾਂ ਜੀ ਨਾਥਾਂ ਦੇ ਆ ਚੇਲਿਆ। ਖੇਲ ਗੱਦੀ ਤੇ ਆ ਕੇ ਗੋਰਖ, ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ ਚੇਲਿਆ। ਖੇਲ ਗੱਦੀ ਤੇ ਆ ਕੇ ਗੋਰਖਨਾਥ ਦੇ ਆ ਚੇਲਿਆ।
ਉਹ ਪਰ ਮੰਦਿਰ ਦੇ ਅੰਦਰ ਆਉਣਾ ਅਲਾਉਡ ਨਹੀਂ ਹੈਗਾ ਜੀ ਉਹ ਬੰਦਿਆਂ ਨੂੰ, ਉੱਥੇ ਬੰਦੇ ਖੜੇ ਹੁੰਦੇ ਆਪਣੇ ਮੁਲਾਜ਼ਮ।
ਸਿਕਿਉਰਿਟੀ ਪੂਰੀ ਤਰ੍ਹਾਂ।
ਹਾਂ ਜੀ ਹਾਂ।
ਕਹਿਣ ਦਾ ਮਤਲਬ ਐ ਹੈ ਵੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਆਓ ਤੇ ਮੇਲੇ ਦਾ ਪੂਰਾ ਪੂਰਾ ਆਨੰਦ ਮਾਣੋ।
ਵਿਸ਼ਵਾਸ ਦੇ ਨਾਲ ਆਉਣਾ ਚਾਹੀਦਾ, ਸਹੀ ਗੱਲ ਹੈ, ਆਨੰਦ ਮਾਣੋ ਜੀ।
ਠੀਕ ਹੈ ਜੀ, ਤੇ ਜੈ ਪੀਰਾਂ ਦੀ, ਜੈ ਮਸਤਾਂ।
ਜੈ ਮਸਤਾਂ ਦੀ।
ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਆਓ, ਮੱਥਾ ਟੇਕੋ, ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਸ਼ਨ ਕਰੋ ਤੇ ਮੇਲੇ ਨੂੰ ਪੂਰਾ ਪੂਰਾ ਇੰਜੋਏ ਕਰੋ। ਇਹੀਓ ਮੇਰੀ ਬੇਨਤੀ ਆ ਦੇਖ ਰਹੇ ਸਾਰੇ ਭਗਤਾਂ ਨੂੰ। ਸੋ ਜੇ ਮੇਰੇ ਤੋਂ ਕੁਝ ਗਲਤ ਬੋਲਿਆ ਗਿਆ ਤਾਂ ਮੈਂ ਮਾਫੀ ਚਾਹੁੰਦਾ ਹਾਂ, ਪਰ ਜੋ ਵੀ ਸ਼ਰਧਾ, ਆਸਥਾ, ਵਿਸ਼ਵਾਸ ਨਾਲ ਜੋ ਦਰਬਾਰ ਦੇ ਵਿੱਚ ਆਉਂਦੇ ਨੇ ਉਹਨਾਂ ਦੀ ਸਾਰੀ ਮਨੋਕਾਮਨਾ ਹੁੰਦੀ ਆ ਪੂਰੀ। ਇਹ ਮੇਰਾ ਵਿਸ਼ਵਾਸ ਹੈ, ਆਸਥਾ ਹੈ। ਸੋ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਨੀਲੇ ਘੋੜੇ ਤੇ ਸਵਾਰ ਗੋਗਾ ਜਾਹਰਵੀਰ ਜੀ, ਸਨੇਕ ਆਫ ਗੋਡ ਦੇ ਨਾਮ ਤੋਂ ਜਾਣੇ ਜਾਂਦੇ ਨੇ ਗੋਗਾ ਜਾਹਰਵੀਰ ਜੀ, ਤੇ ਆਪਣੇ ਦੋਸਤ ਬਾਬਾ ਸਿੱਧ ਸੁਲੱਖਣ ਜੀ ਦੇ ਨਾਲ ਇਸੇ ਜਗ੍ਹਾ ਤੇ, ਜੀ ਹਾਂ, ਛਪਾਰ ਪਿੰਡ, ਇਸੇ ਜਗ੍ਹਾ ਤੇ ਰਹਿੰਦੇ ਸੀ ਤੇ ਅਲੋਪ ਹੋਣ ਤੇ
ਪ੍ਰਗਟ ਹੋਣ ਦੀ ਵਿੱਦਿਆ।
ਜੋ ਵਿਦਿਆ ਹੈ ਜੋ ਸਿੱਧ ਸੁਲੱਖਣ ਜੀ ਨੇ ਗੋਗਾ ਜਾਹਰਵੀਰ ਜੀ ਨੂੰ ਦਿੱਤੀ ਸੀ ਇਸੇ ਜਗ੍ਹਾ ਤੇ, ਤੇ ਬੜੀ ਦੂਰ ਦੂਰੋਂ ਜੋ ਸੰਗਤਾਂ ਨੇ ਦਰਬਾਰ ਦੇ ਵਿੱਚ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਪੂਜਦੇ ਨੇ ਉਹਦੀ ਜਗ੍ਹਾ ਤੇ, ਤੇ ਸਾਰਿਆਂ ਦੀ ਮਨੋਕਾਮਨਾ ਪੂਰੀ ਹੋ, ਇਹੀਓ ਮੇਰੀ ਅਰਦਾਸ ਹੈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਲੋ ਜੀ, ਦੇਖ ਸਕਦੇ ਹੋ ਇਸੇ ਜਗ੍ਹਾ ਤੇ ਜੋ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਹੈ ਛਪਾਰ ਦਾ ਮੇਲਾ ਲੱਗੇਗਾ। ਤੇ ਆਪਾਂ ਇਸ ਟਾਈਮ ਖੜੇ ਆ ਦਰਬਾਰ ਦੇ ਸਾਹਮਣੇ ਤੇ ਦੇਖ ਸਕਦੇ ਹੋ ਸਾਹਮਣੇ ਦਰਬਾਰ, ਤੇ ਇਸ ਜਗ੍ਹਾ ਤੇ ਤੁਹਾਨੂੰ ਖਜਲਾ ਮਿਲ ਜਾਏਗਾ, ਠੀਕ ਹੈ, ਪਾਥੀਆਂ ਪੰਜਾਬੀ ਦੇ ਵਿੱਚ ਤੇ ਖਜਲਾ ਹਿੰਦੀ ਦੇ ਵਿੱਚ, ਤੇ ਗਰਮਾ ਗਰਮ ਜੋ ਖਜਲਾ ਹੈ ਤਿਆਰ ਹੁੰਦਾ ਹੈ, ਤੇ ਦੇਖ ਸਕਦੇ ਹੋ। और अंकल जी ਕੀ ਹਾਲ ਨੇ?
हाल बढ़िया जी, बढ़िया।
बढ़िया। अंकल जी कहाँ से आए हो?
आप हम तो ये भाई साहब यूपी से आए जी, यूपी से आए।
यूपी से आए हो? हर साल आते हो?
हर साल आते, 50 साल हो गए यहाँ आते आते, 50 साल हो गई।
50 साल हो गए। ठीक है जी, ठीक है।
मेरी उम्र 60 साल की है, 10 साल के द्वारों में है इधर।
अच्छा जी, ठीक है जी,
40 साल हो गई खाजा बनाते बनाते।
ठीक है जी, ठीक है।
छपार के मेले में हर साल आते हैं।
काफ़ी मशहूर है खजला ये,
काफ़ी यूपी की मिठाई है ये जी।
यूपी की मिठाई है। सो
मीठा नमकीन खोए का, ज़्यादा मीठा सिंगल वाला।
ठीक है, ठीक है। इसका रेट क्या होता है?
रेट एक 80 रुपये की पाती है, एक 60 रुपये की पाती है।
अच्छा जी, ठीक है जी, ठीक है।
खोए वाली 100 रुपये की है जी।
खोए वाली 100 रुपये की है। ठीक है जी, ठीक है। किलो के हिसाब से नहीं मिलता ये?
किलो के से पहले मिलता था, अब नहीं।
अब नहीं मिलता ना।
हाँ जी।
ਸੋ ਖਜਲਾ ਹਿੰਦੀ ਦੇ ਵਿੱਚ, ਪਾਥੀ ਪੰਜਾਬੀ ਦੇ ਵਿੱਚ।
पंजाबी में कहते हैं पाती, अपने यूपी में कहते हैं खजला मिठाई, दिल्ली वाली।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਸੋ ਅੰਕਲ ਆਏ ਨੇ ਯੂਪੀ ਤੋਂ ਤੇ 50 ਸਾਲ ਤੋਂ ਜੋ ਅੰਕਲ ਜੀ ਆਪਣੀ ਸੇਵਾ ਨਿਭਾ ਰਹੇ ਨੇ, ਦਰਬਾਰ ਦੇ ਸਾਹਮਣੇ ਖੜੇ ਆ, ਠੀਕ ਹੈ।
दरबार के सामने बैठते हैं।
ਦਰਬਾਰ ਦੇ ਸਾਹਮਣੇ ਤੁਹਾਨੂੰ ਅੰਕਲ ਜੀ ਮਿਲ ਜਾਣਗੇ, ਇਹਨਾਂ ਤੋਂ ਤੁਸੀਂ ਖਜਲਾ ਲੈ ਸਕਦੇ ਹੋ, ਪਾਥੀ ਲੈ ਸਕਦੇ ਹੋ ਤੇ ਗਰਮਾ ਗਰਮ ਪਾਥੀ ਤਿਆਰ ਕਰਕੇ ਦੇਣਗੇ ਤੁਹਾਨੂੰ। ਤੇ 80 ਰੁਪਏ ਦਾ ਤੁਹਾਨੂੰ ਇੱਕ ਮਿਲੇਗਾ, ਠੀਕ ਹੈ, ਤੇ 60 ਰੁਪਏ ਦਾ ਵੀ ਮਿਲ ਜਾਏਗਾ, 60 ਰੁਪਏ ਦਾ ਵੀ ਮਿਲ ਜਾਏਗਾ, ਠੀਕ ਹੈ। ਤੇ ਖੋਏ ਵਾਲਾ ਵੀ ਤੁਹਾਨੂੰ ਜੋ ਖਜਲਾ ਹੈ, ਪਾਥੀ ਹੈ, ਉਹ 100 ਰੁਪਏ ਦਾ ਤੁਹਾਨੂੰ ਇਸ ਜਗ੍ਹਾ ਤੇ ਮਿਲ ਜਾਏਗਾ। ਤੇ ਇਸ ਜਗ੍ਹਾ ਤੇ ਤੁਹਾਨੂੰ ਪ੍ਰਸ਼ਾਦ ਵੀ ਮਿਲ ਜਾਏਗਾ, ਬਾਬਿਆਂ ਦੇ ਜੋੜੇ ਚੜ੍ਹਦੇ ਆ, ਠੀਕ ਹੈ। ਤੇਲ, ਕਣਕ, ਸੇਮੀਆਂ, ਇਹ ਸਾਰਾ ਜੋ ਹੈ ਦਰਬਾਰ ਦੇ ਵਿੱਚ ਬਾਬਿਆਂ ਨੂੰ ਚੜ੍ਹਦਾ ਆ।
ਲੂਣ ਝਾੜੂ,
ਨੂਨ ਵੀ ਚੜ੍ਹਦਾ, ਝਾੜੂ ਵੀ ਚੜ੍ਹਦਾ ਤੇ ਰੰਗ ਬਿਰੰਗੀ ਮਿਠਾਈਆਂ ਜੋ ਹੈ ਤੁਹਾਨੂੰ ਇਸ ਜਗ੍ਹਾ ਤੇ ਮਿਲ ਜਾਏਗਾ। ਤੇ ਸਭ ਤੋਂ ਵੱਡੀ ਖਾਸੀਅਤ ਤੁਹਾਨੂੰ ਮੈਂ ਦੱਸਦਾ, ਇਸ ਜਗ੍ਹਾ ਤੇ ਤੁਹਾਨੂੰ ਢਕਿਆ ਹੋਇਆ ਜੋ ਸਮਾਨ ਹੈ, ਪੂਰਾ ਸਾਫ ਸੁਥਰਾ ਜੋ ਸਮਾਨ ਹੈ ਤੁਹਾਨੂੰ ਇਸ ਜਗ੍ਹਾ ਤੇ ਮਿਲੇਗਾ। ਤੇ ਦੇਖ ਸਕਦੇ ਹੋ ਕਾਫੀ ਵਧੀਆ ਕੰਮ ਅੰਕਲ ਨੇ ਕੀਤਾ ਹੋਇਆ ਜੀ। ਅੰਕਲ ਜੀ ਬਹੁਤ ਵਧੀਆ ਕੰਮ ਕੀਤਾ ਜੀ ਤੁਸੀਂ, ਢੱਕ ਕੇ ਰੱਖਣਾ ਕਾਫੀ ਵਧੀਆ ਗੱਲ ਆ। ਤੇ ਦਰਬਾਰ ਦੇ ਸਾਹਮਣੇ ਆਪਾਂ ਖੜੇ ਹਾਂ, ਦਰਬਾਰ ਦੇ ਸਾਹਮਣੇ ਤੁਸੀਂ ਅੰਕਲ ਤੋਂ ਆ ਕੇ ਪ੍ਰਸ਼ਾਦ ਲਓ, ਪਾਥੀਆਂ ਲਓ ਤੇ ਮੇਲੇ ਨੂੰ ਪੂਰਾ ਪੂਰਾ ਇੰਜੋਏ ਕਰੋ। ਸੋ ਦੇਖ ਸਕਦੇ ਹੋ ਇਸ ਜਗ੍ਹਾ ਤੇ ਵੀ ਤੁਹਾਨੂੰ ਜੋ ਹੈ ਢੱਕ ਕੇ ਰੱਖਿਆ ਹੋਇਆ, ਠੀਕ ਹੈ ਜੀ, ਪਾਥੀਆਂ ਨੂੰ। ਤੇ ਇਸ ਜਗ੍ਹਾ ਤੇ ਵੀ ਤੁਹਾਨੂੰ ਜੋ ਪ੍ਰਸ਼ਾਦ ਹੈ ਮਿਲ ਜਾਏਗਾ। ਕਿੱਥੋਂ ਆਏ ਜੀ ਤੁਸੀਂ?
ਅਸੀਂ ਮਲੇਰਕੋਟਲੇ ਦੇ ਹਾਂ।
ਮਲੇਰਕੋਟਲੇ ਤੋਂ ਆਏ ਹੋ, ਠੀਕ ਹੈ ਜੀ, ਠੀਕ ਹੈ। ਸੋ ਮੇਰਾ ਵੀਰ ਮਲੇਰਕੋਟਲੇ ਤੋਂ ਆਏ ਨੇ।
ਹਾਂ, ਪੁਰਾਣੀ ਦੁਕਾਨ ਹੈ ਜੀ,
ਹੋਰ ਵੀ ਕਈ ਜੋ ਦੁਕਾਨਦਾਰ ਨੇ ਦੂਰੋਂ ਦੂਰੋਂ ਆਉਂਦੇ ਨੇ ਤੇ ਬਹੁਤ ਪੁਰਾਣੀ ਦੁਕਾਨ ਹੈ ਇਹਨਾਂ ਦੀ,
ਬਹੁਤ ਪੁਰਾਣੀ ਦੁਕਾਨ ਹੈ ਜੀ ਆਪਣੀ। 20 ਸਾਲਾਂ ਤੋਂ, 50 ਸਾਲਾਂ ਤੋਂ ਹੋਣੇ ਜੀ ਬੜੇ ਪੁਰਾਣੇ ਬਾਪ ਦਾਦਿਆਂ ਤੋਂ ਚੱਲਦਾ ਆਉਂਦਾ ਜੀ।
20 ਸਾਲਾਂ ਤੋਂ ਦਾਦੇ ਪੜਦਾਦਿਆਂ ਤੋਂ ਚੱਲਦਾ। ਠੀਕ ਹੈ, ਠੀਕ ਹੈ।
ਆਜੋ ਭੈਣ, ਆਜੋ ਵੀਰੇ, ਭੋਗ ਪ੍ਰਸ਼ਾਦ ਭੈਣ ਆਜੋ।
ਤੇ ਚੱਲਦੇ ਹਾਂ ਹੋਰ ਅੱਗੇ ਤੇ ਦਿਖਾਉਂਦੇ ਹਾਂ ਤੁਹਾਨੂੰ
ਪ੍ਰਸ਼ਾਦ ਵੀਰੇ, ਭੋਗ ਲੈ ਲਓ ਭੈਣ।
ਦੁਕਾਨਾਂ ਜੋ ਕਿ ਸਜ ਚੁੱਕੀਆਂ ਨੇ ਤੇ ਮੇਲੇ ਦੀਆਂ ਜੋ ਤਿਆਰੀਆਂ ਨੇ। ਚੰਡੋਲ ਹੈ, ਝੂਲੇ ਹੈ ਤੁਹਾਨੂੰ ਇਸ ਜਗ੍ਹਾ ਤੇ। ਜੋ ਫੂਡ ਕੋਰਟ ਹੈ, ਪਾਥੀਆਂ ਦਾ ਫੂਡ ਕੋਰਟ ਇੱਕ ਪਾਸੇ ਤੇ ਦੁਕਾਨਾਂ ਦਾ ਜੋ ਸਮਾਨ ਇੱਕ ਪਾਸੇ, ਠੀਕ ਹੈ ਜੀ। ਤੇ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ। ਲੋ ਜੀ, ਫਾਈਨਲ ਆਪਾਂ ਨਿਕਲ ਚੁੱਕੇ ਹਾਂ ਦਰਬਾਰ ਤੋਂ, ਠੀਕ ਹੈ। ਤੇ ਤੁਸੀਂ ਤਿਆਰੀਆਂ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ, ਝੂਲੇ ਲੱਗਣੇ ਸ਼ੁਰੂ ਹੋ ਚੁੱਕੇ ਨੇ। ਲੋ ਜੀ, ਚੈੱਕ ਕਰੋ ਜੀ, ਇੱਧਰ ਵੀ ਜੋ ਝੂਲੇ ਨੇ, ਬੜੇ ਬੜੇ ਝੂਲੇ ਲੱਗਦੇ ਜੀ ਇਸ ਜਗ੍ਹਾ ਤੇ, ਦੇਖ ਸਕਦੇ ਹੋ। ਲੋ ਜੀ, ਚੈੱਕ ਕਰੋ ਜੀ, ਚੈੱਕ ਕਰੋ। ਵਾਹ ਜੀ ਵਾਹ, ਖਿੱਚਦੇ ਕੰਮ ਖਿੱਚਦੇ। ਲਓ ਜੀ ਲਓ, ਪੰਜਾਬ ਦਾ ਸਭ ਤੋਂ ਵੱਡਾ ਮੇਲਾ ਛਪਾਰ ਦਾ ਮੇਲਾ ਦੀ ਜੋ ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਸ਼ੁਰੂ ਨੇ। ਲਓ ਜੀ, ਜੋ ਖਜਲਾ ਹੈ, ਪਾਥੀ ਹੈ, ਕਾਫੀ ਮਸ਼ਹੂਰ ਹੈ ਇਸ ਜਗ੍ਹਾ ਤੇ। ਜ਼ਰੂਰ ਲਓ ਇੱਕ ਵਾਰੀ ਪਾਥੀਆਂ, ਘਰੇ ਜਾ ਕੇ ਦਿਓ ਬੱਚਿਆਂ ਨੂੰ।
ਸੋ ਅੱਜ ਦਾ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ ਜਰੂਰ ਇੱਕ ਵਾਰੀ ਕਮੈਂਟ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਛਪਾਰ ਮੇਲੇ ਦੀ ਡੇਲੀ ਦੀ ਅਪਡੇਟ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸੋ ਅੱਜ ਦੀ ਵੀਡੀਓ ਇੱਥੇ ਤੱਕ ਦਾ ਹੀ। ਉਮੀਦ ਕਰਦਾ ਹਾਂ ਤੁਹਾਨੂੰ ਜੋ ਅੱਜ ਦਾ ਵੀਡੀਓ ਹੈ ਇਹ ਵਧੀਆ ਲੱਗਿਆ ਹੋਵੇਗਾ ਤੇ ਕਿੰਨੀ ਤਿਆਰੀਆਂ ਹੋ ਗਈਆਂ ਤੁਸੀਂ ਅੱਜ ਦੀ ਇਸ ਵੀਡੀਓ 'ਚ ਦੇਖਿਆ ਤੇ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਇੱਕ ਵਾਰੀ ਜਰੂਰ ਕਮੈਂਟ ਕਰਨਾ। ਤੇ ਮਿਲਦੇ ਆ ਫੇਰ ਤੋਂ ਇੱਕ ਨਵੇਂ ਵਲੌਗ ਦੇ ਵਿੱਚ, ਨਵੇਂ ਵੀਡੀਓ ਦੇ ਵਿੱਚ, ਨਵੇਂ ਦਿਨ ਤੇ ਨਵੇਂ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।